ਸਤਿ ਸ੍ਰੀ ਅਕਾਲ ਜੀ। ਉਹ ਮੈਕਸ ਦੇ ਵਿੱਚ ਲੱਗ ਰਹੇ, ਗਰਮੀ ਬਹੁਤ ਜ਼ਿਆਦਾ, ਬਹੁਤ ਹੀ ਜ਼ੋਰਾਂ ਨਾਲ ਗਰਮੀ ਹੈ ਅਤੇ ਅੰਦਰ ਕੰਮ ਚੱਲਦਾ ਪਿਆ ਬਿਜਲੀ ਦਾ ਅਤੇ ਪਲੰਬਰ ਦਾ। ਉਹ ਤੋਂ ਪਹਿਲਾਂ, ਤੁਹਾਨੂੰ ਦਿਖਾਉਣ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਦਿਖਾਉਂਦੇ ਹਾਂ ਤੁਹਾਨੂੰ ਅੰਦਰ ਕੰਮ ਚੱਲਦਾ ਪਿਆ ਹੈ। ਗਰਮੀ ਬਹੁਤ ਜ਼ਿਆਦਾ ਹੈ, ਗਰਮੀ ਨੇ ਵੱਟ ਕੱਢ ਤੇ ਤੇ ਗਰਦਾਂ ਠਾਈਆਂ ਪਈਆਂ ਨੇ ਗਰਦਾਂ। ਦੇਖੋ, ਪਰਲੀ ਛੱਤ ਖੁੱਲਣ ਤੇ ਆ ਗਈ। ਬਿਜਲੀ ਵਾਲਾ ਚੈਂ ਚੈਂ ਕਟਰ ਦੀ ਕਰਾਂਦਾ ਆ। ਇੱਧਰ ਥੋੜ੍ਹੀ ਜਿਹੀ ਚਨਾਈ ਰਹਿ ਗਈ ਸੀ, ਆ ਲੱਗ ਰਿਹਾ। ਬਾਹਰ ਹੀ ਹੈ ਬਾਬਾ ਦਾ ਤਾਂ ਬਿਜਲੀ ਵਾਲੇ ਨੇ ਗਰਦਾਂ ਲੈ।